ਜੋਤਿਸ਼ ਜਿਨ੍ਹਾਂ ਧਰਮਾਂ 'ਚ ਨਹੀਂ ਹੈ, ਮੈਂ ਇਹ ਕਹਿ ਰਿਹਾ ਹੈਗਾ, ਜਿਵੇਂ ਤੁਸੀਂ ਕਿਹਾ ਚਾਹੇ ਧਾਰਮਿਕ ਤੌਰ ਤੇ ਨਹੀਂ ਆ, ਫਿਰ ਉਹਨਾਂ 'ਚ ਤਾਂ ਜਿਵੇਂ ਜਿਵੇਂ ਇਸਲਾਮ 'ਚ ਆਪਾਂ ਦੇਖਦੇ ਹਾਂ ਹੋਰ ਥਾਵਾਂ ਦੇ ਉੱਤੇ।
ਹੂੰ ਭਾਜੀ, ਮੈਨੂੰ ਨਾ ਹਜੇ ਨਾਮ ਨਹੀਂ ਚੇਤੇ ਹੋਏਗਾ, ਇਸਲਾਮ 'ਚ ਵੀ astrology ਰਹੀ ਹੈ।
ਬਦਲ ਸਕਦੀ ਹੈ ਕੁਝ astrology?
Astrology ਤੁਹਾਨੂੰ ਗਾਈਡ ਕਰ ਸਕਦੀ ਹੈ ਕਿ ਤੁਸੀਂ ਕਿਵੇਂ ਆਪਣੇ ਆਪ ਨੂੰ ਚੇਂਜ ਕਰਨਾ। ਕੋਈ ਬੱਚਾ ਸਟੱਡੀ ਕਰ ਰਿਹਾ ਤੇ ਉਹ ਮੇਰੇ ਕੋਲ ਆਇਆ ਤੇ ਉਹ ਕਹਿ ਰਿਹਾ ਜੀ ਇਹਨੂੰ I S ਕਰਾਣੀ ਹੈ, ਤੇ ਉਹਦੇ ਯੋਗ ਹੀ ਨਹੀਂ ਬਣਦੇ, ਫਿਰ ਉਹ ਦਸ ਸਾਲ ਧੱਕੇ ਖਾ ਕੇ ਵੀ ਵਾਪਸ ਆਏਗਾ। ਮੇਰੇ ਕੋਈ ਨੌਨ ਸੀਗੇ, ਵਧੀਆ ਧਨਾਢੇ ਇਨਸਾਨ ਬਹੁਤ ਜ਼ਿਆਦਾ, ਤੇ ਉਹਨਾਂ ਦੀ ਅੱਧੀ ਤੋਂ ਵੱਧ ਫੈਮਿਲੀ ਫੋਰਨ ਸੈਟਲ ਸੀਗੀ। ਮੈਂ ਉਹਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕਿਹਾ, ਉਹਨਾਂ ਦਾ ਬੇਟਾ ਫੋਰਨ ਸੀਗਾ, ਮੈਂ ਕਿਹਾ ਇਹਦੀ ਪੀਆਰ ਨਹੀਂ ਹੋਣੀ, ਇਹਨੇ ਵਾਪਸ ਆਣਾ। ਤਾਂ ਇੱਕ ਹੁੰਦੀ ਹੈ ਸਲਾਹ ਲੈਣੀ, ਇੱਕ ਹੁੰਦੀ ਹੈ ਸਲਾਹ ਮੰਨਣੀ। ਤਾਂ ਉਹਨਾਂ ਨੇ ਕਿਹਾ ਅੱਛਾ ਨਹੀਂ ਆਣਾ ਜੇ ਯਾਰ ਇੰਨਾ ਕੁ ਪੈਸਾ, ਅਸੀਂ ਪੰਜ ਕਰੋੜ ਦੀ ਪੀਆਰ ਲੈ ਲਾਂਗੇ ਫਿਰ। ਮੈਂ ਕਿਹਾ ਜੀ ਤੁਸੀਂ ਜੋ ਮਰਜ਼ੀ ਰਹੋ, ਇਹਨੇ ਬਾਹਰ ਨਹੀਂ ਰਹਿਣਾ। ਉਹ ਲਿਖਿਆ ਹੋਇਆ ਸੀਗਾ ਤੇ ਉਹ ਵਾਪਸ ਆ ਗਿਆ। ਜੇ ਸਲਾਹ ਮੰਨੀ ਹੁੰਦੀ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਰੋਕ ਸਕਦੇ ਸੀ ਕਿ ਉਹ ਚਾਰ ਸਾਲ ਦਾ ਸਮਾਂ ਨਾ ਖਰਾਬ ਕਰਦੇ।
ਜੋਤਿਸ਼ ਜਿਨ੍ਹਾਂ ਧਰਮਾਂ 'ਚ ਨਹੀਂ ਹੈ, ਮੈਂ ਇਹ ਕਹਿ ਰਿਹਾ ਹੈਗਾ, ਜਿਵੇਂ ਤੁਸੀਂ ਕਿਹਾ ਚਾਹੇ ਧਾਰਮਿਕ ਤੌਰ ਤੇ ਨਹੀਂ ਆ, ਫਿਰ ਉਹਨਾਂ 'ਚ ਤਾਂ ਜਿਵੇਂ ਜਿਵੇਂ ਇਸਲਾਮ 'ਚ ਆਪਾਂ ਦੇਖਦੇ ਹਾਂ ਹੋਰ ਥਾਵਾਂ ਦੇ ਉੱਤੇ।
ਹੂੰ ਭਾਜੀ, ਮੈਨੂੰ ਨਾ ਹਜੇ ਨਾਮ ਨਹੀਂ ਚੇਤੇ ਹੋਏਗਾ, ਇਸਲਾਮ 'ਚ ਵੀ astrology ਰਹੀ ਹੈ। ਅਕਬਰ ਦੇ ਦੀਵਾਨ ਦੇ ਦਬਾ- ਦਰਬਾਰ ਦੇ ਅੰਦਰ ਇੱਕ ਮੁਸਲਮਾਨ ਐਸਟ੍ਰੋਲੋਜਰ ਸੀਗਾ ਜਿਹਨੇ ਸ਼ਨੀ ਦੇ ਉੱਤੇ ਰਿਸਰਚ ਕਰਕੇ ਪੂਰੀ ਰਿਸਰਚ ਬੁੱਕ ਲਿਖੀ ਹੈ। ਤਾਂ ਇੱਕ ਇੱਕ ਨਾ ਦਾਇਰੇ ਦੇ ਅੰਦਰ ਰਹਿ ਕੇ, ਜਦੋਂ ਬੰਦਾ ਇੱਕ ਦਾਇਰੇ 'ਚ ਰਹਿੰਦਾ ਨਾ, ਉਹਨੂੰ astrology ਦੀ ਲੋੜ ਨਹੀਂ ਹੁੰਦੀ। ਜਦੋਂ ਉਹਨੇ ਐਕਸਪੈਂਡ ਕਰਨਾ ਹੁੰਦਾ ਨਾ, ਤਾਂ ਉਹਨੂੰ astrology ਦੀ ਵੀ ਲੋੜ ਹੁੰਦੀ ਹੈ। ਤੁਸੀਂ ਇੱਕ ਗੱਲ ਨੂੰ ਸਮਝੋ,
astrology ਪਰ ਬੰਦ, ਜਦੋਂ ਤੁਸੀਂ ਕਹਿੰਦੇ ਹੋ ਕਿ astrology ਬਦਲ ਕੁਝ ਨਹੀਂ ਸਕਦੀ, ਬਦਲ ਸਕਦੀ ਹੈ ਕੁਝ astrology?
Astrology ਤੁਹਾਨੂੰ ਗਾਈਡ ਕਰ ਸਕਦੀ ਹੈ ਕਿ ਤੁਸੀਂ ਕਿਵੇਂ ਆਪਣੇ ਆਪ ਨੂੰ ਚੇਂਜ ਕਰਨਾ ਹੈ। ਬਦਲ ਕਿਵੇਂ ਸਕਦੀ ਹੈ? ਦੇਖੋ, ਕੋਈ ਤੁਹਾਨੂੰ ਕਹਿੰਦਾ ਹੈ ਕਿ
ਜਿਵੇਂ ਤੁਸੀਂ ਕਹਿੰਦੇ ਹੋ ਕਿਸਮਤ ਭਾਗ ਜੋ ਲਿਖਿਆ ਗਿਆ ਉਹ ਨਹੀਂ ਬਦਲ
ਨਹੀਂ ਬਦਲ ਸਕਦਾ, ਹੁਕਮ ਹੈ ਉਹਨੂੰ ਨਹੀਂ ਬਦਲਿਆ ਜਾ ਸਕਦਾ।
ਹੁਕਮੇ ਅੰਦਰ ਸਭ ਕੋ ਬਾਹਰ
ਬਾਹਰ ਹੁਕਮ ਨਾ ਕੋਈ, ਹੈ ਨਾ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਬਦਲਿਆ ਕੀ ਜਾ ਸਕਦਾ ਹੈ? ਜੇ ਤੁਸੀਂ ਰੋਂਗ ਪ੍ਰੋਫੈਸ਼ਨ ਚੋਂ ਤਾਂ ਤੁਸੀਂ ਆਪ ਦਾ ਪ੍ਰੋਫੈਸ਼ਨ ਬਦਲ ਸਕਦੇ ਹੋ, ਬਜਾਏ ਕਿ ਤੁਸੀਂ ਉਪਾਅ ਕਰਕੇ ਉਹਨੂੰ ਸਹੀ ਕਰ ਲਓ, ਹੈ ਨਾ। ਮੰਨ ਲਓ ਕਿ ਕੋਈ ਬੱਚਾ ਸਟੱਡੀ ਕਰ ਰਿਹਾ ਤੇ ਉਹ ਮੇਰੇ ਕੋਲ ਆਇਆ ਤੇ ਉਹ ਕਹਿ ਰਿਹਾ ਜੀ ਇਹਨੂੰ I S ਕਰਾਣੀ ਹੈ ਅਸੀਂ, ਤੇ ਉਹਦੇ ਯੋਗ ਹੀ ਨਹੀਂ ਬਣਦੇ, ਫਿਰ ਉਹ ਦਸ ਸਾਲ ਧੱਕੇ ਖਾ ਕੇ ਵੀ ਵਾਪਸ ਆਏਗਾ। ਮੇਰੇ ਕੋਈ ਨੌਨ ਸੀਗੇ, ਵਧੀਆ ਧਨਾਢੇ ਇਨਸਾਨ ਬਹੁਤ ਜ਼ਿਆਦਾ, ਤੇ ਉਹਨਾਂ ਦੀ ਅੱਧੀ ਤੋਂ ਵੱਧ ਫੈਮਿਲੀ ਫੋਰਨ ਸੈਟਲ ਸੀਗੀ। ਮੈਂ ਉਹਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕਿਹਾ, ਉਹਨਾਂ ਦਾ ਬੇਟਾ ਫੋਰਨ ਸੀਗਾ, ਮੈਂ ਕਿਹਾ ਇਹਦੀ ਪੀਆਰ ਨਹੀਂ ਹੋਣੀ, ਇਹਨੇ ਵਾਪਸ ਆਣਾ। ਤਾਂ ਇੱਕ ਹੁੰਦੀ ਹੈ ਸਲਾਹ ਲੈਣੀ, ਇੱਕ ਹੁੰਦੀ ਹੈ ਸਲਾਹ ਮੰਨਣੀ। ਤਾਂ ਉਹਨਾਂ ਨੇ ਕਿਹਾ ਅੱਛਾ ਨਹੀਂ ਆਣਾ ਜੇ ਯਾਰ ਇੰਨਾ ਕੁ ਪੈਸਾ, ਅਸੀਂ ਪੰਜ ਕਰੋੜ ਦੀ ਪੀਆਰ ਲੈ ਲਾਂਗੇ ਫਿਰ। ਮੈਂ ਕਿਹਾ ਜੀ ਤੁਸੀਂ ਜੋ ਮਰਜ਼ੀ ਰਹੋ, ਇਹਨੇ ਬਾਹਰ ਨਹੀਂ ਰਹਿਣਾ। ਉਹ ਲਿਖਿਆ ਹੋਇਆ ਸੀਗਾ ਤੇ ਉਹ ਵਾਪਸ ਆ ਗਿਆ। ਜੇ ਸਲਾਹ ਮੰਨੀ ਹੁੰਦੀ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਰੋਕ ਸਕਦੇ ਸੀ ਕਿ ਉਹ ਚਾਰ ਸਾਲ ਦਾ ਸਮਾਂ ਨਾ ਖਰਾਬ ਕਰਦੇ। ਇਹ astrology ਬਦਲ ਸਕਦੀ ਹੈ ਕਿ ਤੁਸੀਂ ਉਹਦੇ ਅਕੋਰਡਿੰਗ ਪਲੈਨਿੰਗ ਕਰੋ, ਬਜਾਏ ਤੁਸੀਂ ਚੀਜ਼ਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ।
ਜੋਤਿਸ਼ ਜਿਨ੍ਹਾਂ ਧਰਮਾਂ 'ਚ ਨਹੀਂ ਹੈ, ਮੈਂ ਇਹ ਕਹਿ ਰਿਹਾ ਹੈਗਾ, ਜਿਵੇਂ ਤੁਸੀਂ ਕਿਹਾ ਚਾਹੇ ਧਾਰਮਿਕ ਤੌਰ ਤੇ ਨਹੀਂ ਆ, ਫਿਰ ਉਹਨਾਂ 'ਚ ਤਾਂ ਜਿਵੇਂ ਜਿਵੇਂ ਇਸਲਾਮ 'ਚ ਆਪਾਂ ਦੇਖਦੇ ਹਾਂ ਹੋਰ ਥਾਵਾਂ ਦੇ ਉੱਤੇ।
ਭਾਜੀ, ਮੈਨੂੰ ਨਾ ਹਜੇ ਨਾਮ ਨਹੀਂ ਚੇਤੇ ਹੋਏਗਾ, ਇਸਲਾਮ 'ਚ ਵੀ astrology ਰਹੀ ਹੈ।
ਬਦਲ ਸਕਦੀ ਹੈ ਕੁਝ astrology?
Astrology ਤੁਹਾਨੂੰ ਗਾਈਡ ਕਰ ਸਕਦੀ ਹੈ ਕਿ ਤੁਸੀਂ ਕਿਵੇਂ ਆਪਣੇ ਆਪ ਨੂੰ ਚੇਂਜ ਕਰਨਾ। ਕੋਈ ਬੱਚਾ ਸਟੱਡੀ ਕਰ ਰਿਹਾ ਤੇ ਉਹ ਮੇਰੇ ਕੋਲ ਆਇਆ ਤੇ ਉਹ ਕਹਿ ਰਿਹਾ ਜੀ ਇਹਨੂੰ I A S ਕਰਾਣੀ ਹੈ, ਤੇ ਉਹਦੇ ਯੋਗ ਹੀ ਨਹੀਂ ਬਣਦੇ, ਫਿਰ ਉਹ ਦਸ ਸਾਲ ਧੱਕੇ ਖਾ ਕੇ ਵੀ ਵਾਪਸ ਆਏਗਾ। ਮੇਰੇ ਕੋਈ ਨੌਨ ਸੀਗੇ, ਵਧੀਆ ਧਨਾਢੇ ਇਨਸਾਨ ਬਹੁਤ ਜ਼ਿਆਦਾ, ਤੇ ਉਹਨਾਂ ਦੀ ਅੱਧੀ ਤੋਂ ਵੱਧ ਫੈਮਿਲੀ ਫੋਰਨ ਸੈਟਲ ਸੀਗੀ। ਮੈਂ ਉਹਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕਿਹਾ, ਉਹਨਾਂ ਦਾ ਬੇਟਾ ਫੋਰਨ ਸੀਗਾ, ਮੈਂ ਕਿਹਾ ਇਹਦੀ ਪੀਆਰ ਨਹੀਂ ਹੋਣੀ, ਇਹਨੇ ਵਾਪਸ ਆਉਣਾ। ਤਾਂ ਇੱਕ ਹੁੰਦੀ ਹੈ ਸਲਾਹ ਲੈਣੀ, ਇੱਕ ਹੁੰਦੀ ਹੈ ਸਲਾਹ ਮੰਨਣੀ। ਤਾਂ ਉਹਨਾਂ ਨੇ ਕਿਹਾ ਅੱਛਾ ਨਹੀਂ ਆਉਣਾ, ਜੇ ਯਾਰ ਇੰਨਾ ਕੁ ਪੈਸਾ ਅਸੀਂ ਪੰਜ ਕਰੋੜ ਦੀ ਪੀਆਰ ਲੈ ਲਾਂਗੇ ਫਿਰ। ਮੈਂ ਕਿਹਾ ਜੀ ਤੁਸੀਂ ਜੋ ਮਰਜ਼ੀ ਰਹੋ, ਇਹਨੇ ਬਾਹਰ ਨਹੀਂ ਰਹਿਣਾ। ਉਹ ਲਿਖਿਆ ਹੋਇਆ ਸੀਗਾ ਤੇ ਉਹ ਵਾਪਸ ਆ ਗਿਆ। ਜੇ ਸਲਾਹ ਮੰਨੀ ਹੁੰਦੀ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਰੋਕ ਸਕਦੇ ਸੀ ਕਿ ਉਹ ਚਾਰ ਸਾਲ ਦਾ ਸਮਾਂ ਨਾ ਖਰਾਬ ਕਰਦੇ।
ਜੋਤਿਸ਼ ਜਿਨ੍ਹਾਂ ਧਰਮਾਂ 'ਚ ਨਹੀਂ ਹੈ, ਮੈਂ ਇਹ ਕਹਿ ਰਿਹਾ ਹੈਗਾ, ਜਿਵੇਂ ਤੁਸੀਂ ਕਿਹਾ ਚਾਹੇ ਧਾਰਮਿਕ ਤੌਰ ਤੇ ਨਹੀਂ ਆ, ਫਿਰ ਉਹਨਾਂ 'ਚ ਤਾਂ ਜਿਵੇਂ ਜਿਵੇਂ ਇਸਲਾਮ 'ਚ ਆਪਾਂ ਦੇਖਦੇ ਹਾਂ ਹੋਰ ਥਾਵਾਂ ਦੇ ਉੱਤੇ।
ਹੂੰ ਭਾਜੀ, ਮੈਨੂੰ ਨਾ ਹਜੇ ਨਾਮ ਨਹੀਂ ਚੇਤੇ ਹੋਏਗਾ, ਇਸਲਾਮ 'ਚ ਵੀ astrology ਰਹੀ ਹੈ। ਅਕਬਰ ਦੇ ਦੀਵਾਨ ਦੇ ਦਬਾ- ਦਰਬਾਰ ਦੇ ਅੰਦਰ ਇੱਕ ਮੁਸਲਮਾਨ ਐਸਟ੍ਰੋਲੋਜਰ ਸੀਗਾ ਜਿਹਨੇ ਸ਼ਨੀ ਦੇ ਉੱਤੇ ਰਿਸਰਚ ਕਰਕੇ ਪੂਰੀ ਰਿਸਰਚ ਬੁੱਕ ਲਿਖੀ ਹੈ। ਤਾਂ ਇੱਕ ਇੱਕ ਨਾ ਦਾਇਰੇ ਦੇ ਅੰਦਰ ਰਹਿ ਕੇ ਜਦੋਂ ਬੰਦਾ ਇੱਕ ਦਾਇਰੇ 'ਚ ਰਹਿੰਦਾ ਨਾ, ਉਹਨੂੰ astrology ਦੀ ਲੋੜ ਨਹੀਂ ਹੁੰਦੀ। ਜਦੋਂ ਉਹਨੇ ਐਕਸਪੈਂਡ ਕਰਨਾ ਹੁੰਦਾ ਨਾ, ਤਾਂ ਉਹਨੂੰ astrology ਦੀ ਵੀ ਲੋੜ ਹੁੰਦੀ ਹੈ। ਤੁਸੀਂ ਇੱਕ ਗੱਲ ਨੂੰ ਸਮਝੋ,
astrology ਪਰ ਬੰਦ, ਜਦੋਂ ਤੁਸੀਂ ਕਹਿੰਦੇ ਹੋ ਕਿ astrology ਬਦਲ ਕੁਛ ਨਹੀਂ ਸਕਦੀ, ਬਦਲ ਸਕਦੀ ਹੈ ਕੁਛ astrology?
Astrology ਤੁਹਾਨੂੰ ਗਾਈਡ ਕਰ ਸਕਦੀ ਹੈ ਕਿ ਤੁਸੀਂ ਕਿਵੇਂ ਆਪਣੇ ਆਪ ਨੂੰ ਚੇਂਜ ਕਰਨਾ ਹੈ। ਬਦਲ ਕਿਵੇਂ ਸਕਦੀ ਹੈ? ਦੇਖੋ, ਕੋਈ ਤੁਹਾਨੂੰ ਕਹਿੰਦਾ ਹੈ ਕਿ ਯਾਰ
ਜਿਵੇਂ ਤੁਸੀਂ ਕਹਿੰਦੇ ਹੋ ਨਾ ਕਿਸਮਤ ਭਾਗ ਜੋ ਲਿਖਿਆ ਗਿਆ ਉਹ ਨਹੀਂ ਬਦਲਦਾ,
ਨਹੀਂ ਬਦਲ ਸਕਦਾ, ਹੁਕਮ ਹੈ ਉਹਨੂੰ ਨਹੀਂ ਬਦਲਿਆ ਜਾ ਸਕਦਾ, ਬਾਹਰ ਹੁਕਮ ਨਾ ਕੋਈ, ਹੈ ਨਾ, ਉਹਨੂੰ ਨਹੀਂ ਬਦਲਿਆ ਜਾ ਸਕਦਾ।
ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ।
ਬਦਲਿਆ ਕੀ ਜਾ ਸਕਦਾ ਹੈ? ਜੇ ਤੁਸੀਂ ਰੋਂਗ ਪ੍ਰੋਫੈਸ਼ਨ ਚੋਂ ਤਾਂ ਤੁਸੀਂ ਆਪ ਦਾ ਪ੍ਰੋਫੈਸ਼ਨ ਬਦਲ ਸਕਦੇ ਹੋ, ਬਜਾਏ ਕਿ ਤੁਸੀਂ ਉਪਾਅ ਕਰਕੇ ਉਹਨੂੰ ਸਹੀ ਕਰ ਲਓ, ਹੈ ਨਾ। ਮੰਨ ਲਓ ਕਿ ਕੋਈ ਬੱਚਾ ਸਟੱਡੀ ਕਰ ਰਿਹਾ ਤੇ ਉਹ ਮੇਰੇ ਕੋਲ ਆਇਆ ਤੇ ਉਹ ਕਹਿ ਰਿਹਾ ਜੀ ਇਹਨੂੰ I A S ਕਰਾਣੀ ਹੈ ਅਸੀਂ, ਤੇ ਉਹਦੇ ਯੋਗ ਹੀ ਨਹੀਂ ਬਣਦੇ, ਫਿਰ ਉਹ ਦਸ ਸਾਲ ਧੱਕੇ ਖਾ ਕੇ ਵੀ ਵਾਪਸ ਆਏਗਾ। ਮੇਰੇ ਕੋਈ ਨੌਨ ਸੀਗੇ, ਵਧੀਆ ਧਨਾਢੇ ਇਨਸਾਨ ਬਹੁਤ ਜ਼ਿਆਦਾ, ਤੇ ਉਹਨਾਂ ਦੀ ਅੱਧੀ ਤੋਂ ਵੱਧ ਫੈਮਿਲੀ ਫੋਰਨ ਸੈਟਲ ਸੀਗੀ। ਮੈਂ ਉਹਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕਿਹਾ, ਉਹਨਾਂ ਦਾ ਬੇਟਾ ਫੋਰਨ ਸੀਗਾ, ਮੈਂ ਕਿਹਾ ਇਹਦੀ ਪੀਆਰ ਨਹੀਂ ਹੋਣੀ, ਇਹਨੇ ਵਾਪਸ ਆਉਣਾ। ਤਾਂ ਇੱਕ ਹੁੰਦੀ ਹੈ ਸਲਾਹ ਲੈਣੀ, ਇੱਕ ਹੁੰਦੀ ਹੈ ਸਲਾਹ ਮੰਨਣੀ। ਤਾਂ ਉਹਨਾਂ ਨੇ ਕਿਹਾ ਅੱਛਾ ਨਹੀਂ ਆਉਣਾ, ਜੇ ਯਾਰ ਇੰਨਾ ਕੁ ਪੈਸਾ ਅਸੀਂ ਪੰਜ ਕਰੋੜ ਦੀ ਪੀਆਰ ਲੈ ਲਾਂਗੇ ਫਿਰ। ਮੈਂ ਕਿਹਾ ਜੀ ਤੁਸੀਂ ਜੋ ਮਰਜ਼ੀ ਰਹੋ, ਇਹਨੇ ਬਾਹਰ ਨਹੀਂ ਰਹਿਣਾ। ਉਹ ਲਿਖਿਆ ਹੋਇਆ ਸੀਗਾ ਤੇ ਉਹ ਵਾਪਸ ਆ ਗਿਆ। ਜੇ ਸਲਾਹ ਮੰਨੀ ਹੁੰਦੀ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਰੋਕ ਸਕਦੇ ਸੀ ਕਿ ਉਹ ਚਾਰ ਸਾਲ ਦਾ ਸਮਾਂ ਨਾ ਖਰਾਬ ਕਰਦੇ। ਇਹ astrology ਬਦਲ ਸਕਦੀ ਹੈ ਕਿ ਤੁਸੀਂ ਉਹਦੇ ਅਕੋਰਡਿੰਗ ਪਲੈਨਿੰਗ ਕਰੋ, ਬਜਾਏ ਤੁਸੀਂ ਚੀਜ਼ਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ।